ਡੀਆਈਜੀ ਬਾਰਡਰ ਰੇਂਜ ਅਤੇ ਐੱਸਐੱਸਪੀ ਗੁਰਦਾਸਪੁਰ ਦੀ ਅਗਵਾਈ ਹੇਠ ਇਸਲਾਮਾਬਾਦ ਮੁਹੱਲਾ ਗੁਰਦਾਸਪੁਰ ਵਿਖੇ ਕਾਸੋ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਜਾਣਕਾਰੀ ਦਿੰਦੇ ਹੋਏ ਡੀਆਈਜੀ ਬਾਰਡਰ ਰੇਂਜ।
ਦੇਖੋ, ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹ ਰਿਹਾ। ਆਪਣੀ ਪਹਿਲੀ ਮਿਲਣੀ ਹੈ ਇੱਥੇ ਮੈਂ ਗੁਰਦਾਸਪੁਰ ਆਇਆ ਹੈਗਾ। ਪਹਿਲਾਂ ਅਸੀਂ ਇੱਥੇ ਵੀਡੀਸੀ ਦੇ ਨਾਲ ਵੀ ਅਸੀਂ ਇੱਕ ਮੀਟਿੰਗ ਕੀਤੀ ਸੀ, ਰੂਬਰੂ ਹੋਏ ਸੀਗੇ। ਅੱਜ ਅ, ਕੈਸੋ ਦੇ ਤਹਿਤ ਜਿਹੜੀ ਅ, ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਹੈਗਾ, ਅਸੀਂ ਇਸਲਾਮਾਬਾਦ ਮਹੱਲੇ ਦੇ ਵਿੱਚ ਅੱਜ ਕੈਸੋ ਆਪਰੇਸ਼ਨ ਕਰ ਰਹੇ ਹੈਗੇ ਆ। ਇਹਦੇ ਵਿੱਚ ਆਪਰੇਸ਼ਨ ਦੇ ਨਾਲ ਨਾਲ ਮੈਂ ਤੁਹਾਨੂੰ ਦੋ ਹਜ਼ਾਰ ਪੱਚੀ ਦੀ ਜਿਹੜੀ ਗੁਰਦਾਸਪੁਰ ਪੁਲਿਸ ਦੀ ਐਨਡੀਪੀਐਸ ਫਰੰਟ ਦੇ ਉੱਤੇ ਅ, ਜਿਹੜੀ ਕਾਰਗੁਜ਼ਾਰੀ ਹੈ, ਉਹਦੀ ਸ਼ਲਾਘਾ ਵੀ ਕਰਦਾ। ਦੋ ਹਜ਼ਾਰ ਪੱਚੀ ਦੇ ਵਿੱਚ ਗੁਰਦਾਸਪੁਰ ਪੁਲਿਸ ਨੇ ਕਰੀਬ ਨੌਂ ਸੌ ਦੇ ਕਰੀਬ ਐਨਡੀਪੀਐਸ ਦੇ ਪਰਚੇ ਦਰਜ ਕੀਤੇ ਹੈਗੇ ਨੇ ਤੇ ਬਾਰਾਂ ਸੌ ਦੇ ਕਰੀਬ ਜਿਹੜੇ ਹੈਗੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਅ, ਇੱਕ ਹਿਊਮੈਨਿਟੇਰੀਅਨ ਫੇਸ ਜਿਹੜਾ ਗੁਰਦਾਸਪੁਰ ਅ, ਪੁਲਿਸ ਦਾ ਉੱਭਰ ਕੇ ਸਾਹਮਣੇ ਆਇਆ, ਇਹਨਾਂ ਨੇ ਤਕਰੀਬਨ ਪੱਚੀ ਸੌ ਨੌਜਵਾਨ ਜਿਹੜੇ ਇਸ ਗਲਗਤ ਵਿੱਚ, ਨਸ਼ੇ ਦੀ ਗਲਗਤ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਤੇ ਓਟ ਸੈਂਟਰਾਂ ਦੇ ਵਿੱਚ ਰੈਫਰ ਕੀਤਾ ਹੈਗਾ, ਤਾਂ ਜੋ ਉਹ ਇਸ ਕੋਹੜ ਤੋਂ ਨਿਜਾਤ ਪਾ ਸਕਣ ਅਤੇ ਮੇਨ ਸਟ੍ਰੀਮ ਦੇ ਵਿੱਚ ਸ਼ਾਮਲ ਹੋ ਸਕਣ। ਇਹ ਇੱਕ ਬਹੁਤ ਸ਼ਲਾਘਾਯੋਗ ਕੰਮ ਹੈ, ਜਿਸ ਲਈ ਇਹ ਵਧਾਈ ਦੇ ਪਾਤਰ ਨੇ। ਅ, ਜੇ ਅਸੀਂ ਉਹਦੇ ਤੇ ਗੱਲ ਕਰੀਏ ਡੈਮੋਲੇਸ਼ਨਸ ਦੇ ਉੱਤੇ, ਜਿਹੜੀ ਇਲੀਗਲ ਪ੍ਰੋਸੀਡਸ ਤੇ ਜਿਹੜੇ ਇਹ ਮਗਰਮੱਛ ਜਿਹੜੀ ਉਹ ਤੋਂ ਕਮਾਈਆਂ ਕਰਦੇ ਨੇ, ਪੈਡਲਰ, ਸਪਲਾਇਰਸ, ਤੇ ਚਾਰ ਡੈਮੋਲੇਸ਼ਨਸ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਕੀਤੀਆਂ ਗਈਆਂ ਨੇ। ਅ, ਤਕਰੀਬਨ ਸਾਢੇ ਤਿੰਨ ਕਰੋੜ ਦੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰੋਸੀਡਸ ਤੋਂ ਅ, ਸਰਕਾਰੀ ਜ਼ਮੀਨਾਂ ਤੇ ਇਨਕਰੋਚਡ ਲੈਂਡਾਂ ਦੇ ਉੱਤੇ ਉਹਨੂੰ ਡੈਮੋਲਿਸ਼ ਕੀਤਾ ਗਿਆ ਹੈ ਤੇ ਸਾਢੇ ਤਿੰਨ ਕਰੋੜ ਦੀ ਕਰੀਬ ਪ੍ਰਾਪਰਟੀ ਨੂੰ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਵੀ ਕਰਵਾਇਆ ਗਿਆ ਹੈਗਾ, ਜਿਨ੍ਹਾਂ ਦੀ ਜਿਹੜੀ ਇਲੀਗਲ ਟ੍ਰੇਡ ਦੇ ਵਿੱਚੋਂ ਅ, ਇਹਨਾਂ ਨੇ ਬਣਾਈਆਂ ਗਈਆਂ ਹੈਗੀਆਂ। ਇਹਨਾਂ ਨੇ ਅ, ਉਸੇ ਲੜੀ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲਦੀ ਰਹੂਗੀ ਨਿਰਵਿਘਨ ਔਰ ਬਹੁਤ ਅੱਛਾ।
ਐਸਐਸਪੀ ਸ਼੍ਰੀ ਅਦਿੱਤਿਆ ਆਈਪੀਐਸ ਤੇ ਐਸਪੀਡੀ ਦਵਿੰਦਰ, ਇਹਨਾਂ ਨੇ ਤੇ ਇਹਨਾਂ ਦੀ ਸਾਰੀ ਟੀਮ ਨਸ਼ਿਆਂ ਦੇ ਵਿਰੁੱਧ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈਗਾ। ਵੀਹ ਕਿਲੋ ਦੇ ਕਰੀਬ ਇਹਨਾਂ ਨੇ ਹੈਰੋਇਨ ਵੀ ਬਰਾਮਦ ਕੀਤੀ ਹੈਗੀ ਹੈ। ਇਹਨਾਂ ਦਾ ਗੈਂਗਸਟਰ ਫਰੰਟ ਤੇ ਵੀ ਜਿਹੜਾ ਕੰਮ ਹੈਗਾ, ਸ਼ਲਾਘਾਯੋਗ ਹੈਗਾ। ਸੋ ਅੱਜ ਅਸੀਂ ਉਸੇ ਲੜੀ ਦੇ ਵਿੱਚ ਕੈਸੋ ਕਰਾਂਗੇ ਅਤੇ ਅਸੀਂ ਇਹਨਾਂ ਦੇ ਇਸ ਮਾਧਿਅਮ ਰਾਹੀਂ ਅ, ਨਸ਼ਾ ਦੇ ਸੌਦਾਗਰਾਂ ਨੂੰ ਇੱਕ ਪੈਗਾਮ ਵੀ ਹੈਗਾ ਕਿ ਅ, ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਤੁਹਾਡੀ ਗਰਦਨ ਤੱਕ ਪਹੁੰਚਣਗੇ, ਦੇਰ ਹੋ ਸਕਦੀ ਹੈ, ਬਟ ਇਹ ਨਹੀਂ ਕਿ ਪਹੁੰਚਣਗੇ ਨਹੀਂ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਆਪਣਾ ਜਿਹੜਾ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇਸ ਦਲਦਲ ਤੋਂ ਬਾਹਰ ਆਉਣ, ਮੇਨ ਸਟ੍ਰੀਮ ਚ ਆਉਣ। ਅਸੀਂ ਉਹਨਾਂ ਦਾ ਅ, ਜਿਹੜਾ ਹਰ ਇੱਕ ਦਾ ਜਿਹੜਾ ਵੀ ਕੋਈ ਸ਼ਮੂਲੀਅਤ ਹੈ, ਉਸ ਨੂੰ ਮੈਰਿਟ ਦੇ ਆਧਾਰ ਦੇ ਉੱਤੇ ਅਸੀਂ ਉਹਨੂੰ ਕੰਸੀਡਰ ਵੀ ਕਰ ਸਕਦੇ ਹਾਂ। ਖੇਲਾਂ ਨਾਲ ਜੁੜਨ, ਪੜ੍ਹਾਈ ਕਰਨ, ਡਾਕਟਰ ਬਣਨ, ਸਾਇੰਟਿਸਟ ਬਣਨ, ਪਰ ਆਪਣਾ ਕਿੱਤਾ ਬਣਾਉਣ ਕੋਈ। ਪੰਜਾਬ ਦੇ ਵਿੱਚ ਹੁਨਰ ਦੀ ਕਮੀ ਨਹੀਂ ਹੈਗੀ। ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ ਤੇ ਨਾਲ ਦੇ ਨਾਲ ਨਸ਼ੇ ਦੇ ਸੌਦਾਗਰਾਂ ਨੂੰ ਚੇਤਾਵਨੀ ਵੀ ਦੇਵਾਂਗਾ ਕਿ ਅਸੀਂ ਤੁਹਾਡਾ ਬਹੁਤ ਤੁਹਾਡੀ ਗਿੱਚੀ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਨੱਪਾਂਗੇ ਔਰ ਅਸੀਂ ਇਸ ਆਪਣੇ ਪੰਜਾਬੀ ਸੂਬੇ ਨੂੰ, ਜ਼ਿਲ੍ਹੇ ਗੁਰਦਾਸਪੁਰ ਨੂੰ ਇਹਨਾਂ ਤੋਂ ਨਿਜਾਤ ਦਿਵਾਵਾਂਗੇ।
ਸਰ, ਗੈਂਗਸਟਰ ਦੀ ਗੱਲ ਕੀਤੀ ਹੈਗੀ ਹੈ, ਤਰਨਤਾਰਨ ਦੇ ਵਿੱਚ ਜਿਹੜਾ ਸਰਪੰਚ ਦਾ ਅਹ, ਕਤਲ ਹੋਇਆ ਸੀਗਾ, ਉਹਦੇ ਵਿੱਚ ਐਨਕਾਊਂਟਰ ਵੀ ਕੀਤਾ ਗਿਆ। ਡੋਨੀ ਬੱਲ ਨੇ ਫਿਰ ਇੱਕ ਪੋਸਟ ਸਾਂਝੀ ਕਰਤੀ ਹੈਗੀ ਹੈ ਕਿ ਉਹ ਫੇਕ ਮਾਰਿਆ ਗਿਆ, ਜਾਲੀ ਮਾਰਿਆ, ਉਹਦੀ ਕੋਈ ਸ਼ਮੂਲੀਅਤ ਨਹੀਂ ਸੀ ਹੈਗੀ।
ਦੇਖੋ, ਇਹਦੇ ਉੱਤੇ ਕਮੈਂਟ ਕਰਨਾ ਮੇਰਾ ਬਣਦਾ ਨਹੀਂਗਾ। ਇੱਕ ਬਦਮਾਸ਼ ਆਦਮੀ ਕਿਸੇ ਬਾਰੇ ਵੀ ਕੋਈ ਗੱਲ ਕਰੇ, ਉਹਦੇ ਉੱਤੇ ਮੈਂ ਡੈਲੀਬਰੇਟ ਕਰਾਂ, ਇਹ ਸ਼ੋਭਾ ਨਹੀਂ ਦਿੰਦਾ।
ਲਗਾਤਾਰ ਸਰ ਐਨਕਾਊਂਟਰ ਕੀਤੇ ਜਾ ਰਹੇ ਆ ਇਹਨਾਂ ਲੋਕਾਂ ਦੇ ਉੱਪਰ ਔਰ ਲਗਾਤਾਰ ਜਿਹੜਾ ਇਹਨਾਂ ਨੂੰ ਜਿਹੜਾ ਫੜਿਆ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ?
ਸੋਸ਼ਲ ਮੀਡੀਆ ਲਗਾਤਾਰ ਐਕਟਿਵ ਹੈਗੇ ਨੇ ਜੀ।
ਕੋਈ ਗੱਲ ਨਹੀਂ, ਅਸੀਂ ਜਿਹੜੀ ਪੰਜਾਬ ਪੁਲਿਸ ਹੈਗੀ ਹੈ, ਉਹ ਸੈਕੰਡ ਟੂ ਨਨ ਹੈਗੀ। ਅਸੀਂ ਹਰ ਚੈਲੰਜ ਨੂੰ ਅਹ, ਸਵੀਕਾਰ ਕਰਦੇ ਹਾਂ। ਅਸੀਂ ਕੰਪੀਟੈਂਟ ਹੈ, ਅਸੀਂ ਮੋਟੀਵੇਟਡ ਹੈ। ਅਸੀਂ ਹਰ ਅਹ, ਕਿਸੇ ਵੀ ਕਠਿਨਾਈ ਦਾ ਜਾਂ ਗੈਂਗਸਟਰਵਾਦ ਦਾ ਜਿਹੜਾ ਹੈਗਾ ਅਹ, ਜਿਹੜੀ ਪ੍ਰੋਬਲਮ ਨੂੰ ਨਜਿੱਠਣ ਲਈ ਅਸੀਂ ਅਹ, ਪੂਰਾ ਸਕਸ਼ਮ ਹੈਗੇ ਹਾਂ ਤੇ ਅਸੀਂ।